ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ ਹੈ, ਜਿਹਦੇ ਤਹਿਤ ਅੱਜ ਇੱਕ ਨਵਾਂ ਹੀ ਕੰਮ ਦੇਖਣ ਨੂੰ ਮਿਲਿਆ ਕਿ ਲੀਡਰ ਆਫ ਓਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਉਹਨਾਂ ਨੇ ਅੱਜ ਇੱਕ ਆਪਣਾ ਐਸਾ ਸਵਾਲ ਲਾਇਆ ਕਿ ਮੈਨੂੰ ਲੱਗਦਾ ਉਹ ਆਪਣਾ ਸਵਾਲ ਲਾ ਕੇ ਆਪੇ ਫਸ ਗਏ, ਜਿਹਦੇ ਤਹਿਤ ਇੱਕ ਸਵਾਲ ਸੀ ਉਹਨਾਂ ਦਾ ਕਿ ਇਹ ਠੀਕ ਹੈ ਕਿ 15ਵੇਂ ਵਿੱਤ ਕਮਿਸ਼ਨ ਤੋਂ ਪ੍ਰਾਪਤ ਹੋਈਆਂ ਅਤੇ ਬਲਾਕ ਸੰਮਤੀ ਫਿਰੋਜ਼ਪੁਰ ਨੂੰ ਅਲਾਟ ਕੀਤੀਆਂ ਗਈਆਂ ਗ੍ਰਾਂਟਾਂ ਵਿੱਚ ਧੋਖੇਧੜੀ ਨਾਲ ਕਢਵਾਏ ਗਏ 1,80,87,591 ਰੁਪਏ ਦੇ ਫੰਡਾਂ ਨਾਲ ਸੰਬੰਧਿਤ ਬਲਾਕ ਸੰਮਤੀ ਫਿਰੋਜ਼ਪੁਰ ਦੇ ਅਧਿਕਾਰੀਆਂ ਵਿਰੁੱਧ ਵਿਭਾਗ ਦੁਆਰਾ ਜਾਂਚ ਕੀਤੀ ਗਈ ਹੈ? ਜੇਕਰ ਉਪਰੋਕਤ ਭਾਗ ਓ ਦਾ ਉੱਤਰ ਹਾਂ ਵਿੱਚ ਹੋਵੇ ਤਾਂ ਜ਼ਿੰਮੇਵਾਰ ਵਿਅਕਤੀਆਂ ਦੇ ਵੇਰਵੇ ਕੀ ਹਨ ਅਤੇ ਭਵਿੱਖ ਵਿੱਚ ਅਜਿਹੀ ਘਟਨਾ ਮੁੜ ਵਾਪਰਨ ਤੋਂ ਰੋਕਣ ਲਈ ਇਸ ਕੇਸ ਵਿੱਚ ਕੀ ਕਾਰਵਾਈ ਕੀਤੀ ਗਈ ਹੈ? ਬਾਜਵਾ ਸਾਹਿਬ ਪਹਿਲੀ ਵਾਰ ਅੱਜ ਅੜਿੱਕੇ ਆਏ ਹੋਣਗੇ ਆਪਣਾ ਸਵਾਲ ਕਰਕੇ ਆਪੇ। ਸਭ ਤੋਂ ਪਹਿਲਾਂ ਮੈਂ ਉਰੋਂ ਇਹ ਦੱਸਣਾ ਚਾਹੁੰਦਾ ਕਿ ਇਹ ਮਸਲਾ ਜਿਹੜਾ, ਇਹ ਮਸਲਾ ਹੈਗਾ ਬਲਾਕ ਸੰਮਤੀ ਫਿਰੋਜ਼ਪੁਰ ਦਾ, ਜਿਹੜਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ। ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ, ਇਹ 30/8/2024 ਨੂੰ, 30/8/2024 ਨੂੰ ਭੰਗ ਹੋਈ ਸੀ। ਉਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਬੜੀ ਵੱਡੀ ਗੱਲ ਹੈ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹ ਚੇਅਰਮੈਨ ਹੋਣ ਤੇ ਚੇਅਰਪਰਸਨ ਦੇ ਹੁੰਦੇ ਹੋਏ 6 ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਸਾਰਾ ਤੰਤਰ ਬੰਤਰ ਬੁਣ ਕੇ 1,80,87,591 ਰੁਪਏ ਦਾ ਘਪਲਾ ਹੋ ਗਿਆ। ਘਪਲਾ ਕਿਹਨੇ ਕੀਤਾ? ਅਸੀਂ ਹੈਰਾਨੀ ਦੀ ਗੱਲ, ਇਹਨਾਂ ਨੇ ਨਹੀਂ ਸਾਨੂੰ ਦੱਸਿਆ ਕਿ ਘਪਲਾ ਹੋ ਗਿਆ, ਇਹਨਾਂ ਨੂੰ ਨਹੀਂ ਸੀ ਪਤਾ ਕਿ ਘਪਲਾ ਹੋ ਗਿਆ। ਜਿਵੇਂ ਹੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਦੇ ਇਹ ਧਿਆਨ ਹਿੱਤ ਆਇਆ, ਆਟੋਮੈਟਿਕਲੀ, ਇਹਨਾਂ ਨੇ ਤਾਂ ਨਹੀਂ ਦੱਸਿਆ, ਇਹਨਾਂ ਦੇ ਕਿਸੇ ਚੇਅਰਮੈਨ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਇਹਨਾਂ ਦੇ ਕਿਸੇ ਕਾਂਗਰਸੀ ਦੇ ਲੀਡਰ ਨੇ ਨਹੀਂ ਇਨਫੋਰਮ ਕੀਤਾ, ਕੋਈ ਬਾਜਵਾ ਸਾਹਿਬ ਨੇ ਇਨਫੋਰਮ ਨਹੀਂ ਕੀਤਾ। ਇਹਨਾਂ ਨੇ ਤਾਂ ਅੱਜ ਸਵਾਲ ਲਾਇਆ। ਪਰ ਉਸ ਤੋਂ ਪਹਿਲਾਂ ਪਹਿਲਾਂ ਦੇਖੋ, ਅਸੀਂ ਅੱਜ FIR ਦੀ ਕਾਪੀ ਮੈਂ ਨਾਲ ਲੈ ਕੇ ਆਇਆ। ਅਸੀਂ ਜਿਸ ਦਿਨ ਇਹ ਘਪਲਾ ਹੋਇਆ, ਘਪਲੇ ਤੋਂ 13/12/2024 ਨੂੰ 10:36 ਮਿੰਟ ਤੇ ਅਸੀਂ 6 ਬੰਦਿਆਂ ਦੇ ਉੱਤੇ FIR ਦਰਜ ਕੀਤੀ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਬਲਾਕ ਸੰਮਤੀ ਤੇ ਚੇਅਰਮੈਨ ਦਾ ਵੀ ਨਾਮ ਵਿੱਚ ਹੈ। ਔਰ ਇਸ ਦੇ ਨਾਲ ਨਾਲ ਜਿੱਥੇ FIR ਦਰਜ ਹੋਈ, ਉੱਥੇ ਜਿਹੜੇ ਦੋ ਵਿਅਕਤੀ ਸੀ ਜਿਨ੍ਹਾਂ ਨੇ ਡੋਂਗਲ ਦੀ ਦੁਰਉਪਯੋਗ ਕੀਤਾ ਸੀ, ਕੀਤਾ ਕੀ ਸੀ ਤੁਹਾਨੂੰ ਉਹ ਵੀ ਦੱਸਦਾ ਅੱਜ ਵੱਡੀ ਗੱਲ। ਇਸ ਕੇਸ ਦੇ ਵਿੱਚ ਕੰਪਿਊਟਰ ਆਪਰੇਟਰਾਂ ਨੇ ਮਿਲ ਕੇ ਇਸ ਕੇਸ ਦੇ ਵਿੱਚ ਡਿਜੀਟਲ ਸਿਗਨੇਚਰ ਤਿਆਰ ਕੀਤੇ ਕਾਰਜ ਸਾਧਕ ਅਫਸਰ ਦੇ ਤੇ ਇਹਨਾਂ ਦੇ ਚੇਅਰਮੈਨ ਦੇ, ਜਿਹੜਾ ਇਹਨਾਂ ਦੀ ਪਾਰਟੀ ਨਾਲ ਸੰਬੰਧ ਰੱਖਦੀ ਚੇਅਰਮੈਨ ਸੀ ਬੀਬੀ, ਉਹਦੇ ਜਾਅਲੀ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ ਤੇ ਬੀਡੀਪੀਓ ਦੇ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ। ਔਰ ਡਿਜੀਟਲ ਸਿਗਨੇਚਰ ਤਿਆਰ ਕਰਕੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਇਹ ਜਿਹੜਾ ਟੋਟਲ ਪੈਸਾ ਸੀ, ਇਹ ਲਗਭਗ ਲਗਭਗ 11 ਕਿਸ਼ਤਾਂ ਦੇ ਵਿੱਚ, 11 ਕਿਸ਼ਤਾਂ ਦੇ ਵਿੱਚ ਇਹਨਾਂ ਨੇ 1 ਕਰੋੜ 80 ਲੱਖ 87,591 ਰੁਪਏ ਕਢਵਾਏ ਨੇ ਜੀ। ਹੁਣ ਤੁਸੀਂ ਦੇਖੋ, ਸਵਾਲ ਲਾ ਕੇ ਆਪੇ ਫਸ ਗਏ। ਅਸੀਂ ਤਾਂ FIR ਦਰਜ ਕਰਕੇ ਇਹ ਕੇਸ ਆ ਜਿਹੜਾ ਅਸੀਂ ਉਹ ਬੰਦੇ ਮੁਅੱਤਲ ਵੀ ਕਰਤੇ ਔਰ ਉਸ ਤੋਂ ਬਾਅਦ ਡਿਸਮਿਸ ਕਰਨ ਤੋਂ ਬਾਅਦ ਚੋਂ ਅਸੀਂ ਉਹ ਬੰਦਿਆਂ ਦੀ ਜਿਹੜੀ ਇਨਕੁਆਇਰੀ ਹੈ ਵਿਜੀਲੈਂਸ ਕੋਲ ਦੇਤੀ। ਸੋ ਮੇਰਾ ਅੱਜ ਅੰਦਰੋਂ ਨਿਕਲ ਕੇ ਵਿਧਾਨ ਸਭਾ ਦੇ ਸੈਸ਼ਨ ਚੋਂ ਇਹ ਇਨਫੋਰਮੇਸ਼ਨ ਦੇਣ ਦਾ ਇਸ ਲਈ ਤੁਹਾਡਾ ਮਤਲਬ ਕਿ ਫਰਜ਼ ਬਣਦਾ ਸੀ, ਕਿਉਂਕਿ ਹਮੇਸ਼ਾ ਜਦੋਂ ਵੀ ਇਹ ਵਿਧਾਨ ਸਭਾ ਚ ਆਉਂਦੇ ਨੇ, ਇਹ ਹਮੇਸ਼ਾ ਆ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਗੁੰਮਰਾਹ ਕਰਦੇ ਨੇ। ਸੋ ਇਹਨਾਂ ਦੇ ਇਸ ਆ ਇੱਕ ਬਹੁਤ ਵੱਡਾ ਜੋ ਕੇਸ ਜਿਹੜਾ ਜਿਹਦੇ ਪਿੱਛੇ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦੀ ਸੱਚਾਈ, ਇਹਦੀ ਪੁਣ ਛਾਣ, ਇਹਦੀ ਕੱਪੜ ਛਾਣ ਕਰਕੇ ਅੱਜ ਮੈਂ ਤੁਹਾਡੇ ਅੱਗੇ ਰੱਖਤੀ। ਧੰਨਵਾਦ ਜੀ।
ਇਹਦੇ ਚ ਇਹ ਜਦੋਂ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਹੋਰ ਜਗ੍ਹਾ ਤੇ ਵੀ ਕੋਈ ਜਾਂਚ ਹੋਈ ਹੈ?
ਬਿਲਕੁਲ, ਇਹਦੇ ਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਐਡ ਕਰਦਾ। ਇਹ ਜਿਹੜਾ ਇਹ ਪੋਰਟਲ ਹੈ ਜਿਹਦੇ ਤੋਂ ਪੇਮੈਂਟ ਹੁੰਦੀ ਹੈ ਵਿੱਤ ਕਮਿਸ਼ਨਾਂ ਦੀ, ਇਹ ਈ ਗ੍ਰਾਮ ਪੋਰਟਲ ਹੈ ਜੋ ਕਿ ਕੇਂਦਰ ਸਰਕਾਰ ਦਾ ਪੋਰਟਲ ਹੈ ਜੀ, ਕੇਂਦਰ ਸਰਕਾਰ। ਇਹਦੇ ਚ ਡੋਂਗਲ ਲੱਗਦੇ ਨੇ, ਡੋਂਗਲ ਲੱਗਦੇ ਨੇ। ਤੇ ਅਸੀਂ ਸਭ ਤੋਂ ਵੱਡੀ ਗੱਲ ਸਾਡੀ ਇਮਾਨਦਾਰੀ ਦੇਖੋ, ਸਾਡੀ ਸੱਚਾਈ ਦੇਖੋ, ਜਿਵੇਂ ਹੀ ਇਹ ਕੇਸ ਸਾਡੀ ਨਿਗਾਹ 'ਚ ਆਇਆ, ਐਸਾ ਕੰਮ ਕਿਤੇ ਹੋਰ ਨਾ ਹੋਵੇ। ਇਹ ਕੋਈ ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਕੋਈ ਹਰਿਆਣੇ ਦਾ, ਜੰਮੂ ਦਾ ਮਸਲਾ ਨਹੀਂ। ਇਹੀ ਪੋਰਟਲ, ਇਹੀ ਤਰੀਕਾ ਪੇਮੈਂਟਾਂ ਕਢਾਉਣ ਦਾ ਪੂਰੇ ਭਾਰਤ ਦੇ ਵਿੱਚ ਇੱਕੋ ਤਰੀਕਾ। ਪਹਿਲੀ ਵਾਰ ਹੋਇਆ ਹੋਊ ਕਿਸੇ ਸਰਕਾਰ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੋਵੇ ਕਿ ਤੁਹਾਡੇ ਪੋਰਟਲਾਂ ਦੇ ਵਿੱਚ ਐਡਾ ਵੱਡਾ ਖਲਾਅ ਏ, ਇਹਨੂੰ ਸੰਭਾਲ ਲਿਓ, ਇਸ ਤਰੀਕੇ ਨਾਲ ਤੁਹਾਡੇ ਪੋਰਟਲਾਂ ਚੋਂ ਪੈਸੇ ਦਾ ਮਿਸਯੂਜ਼ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਚਿੱਠੀ ਲਿਖੀ ਹੈ। ਅਸੀਂ ਉਹਦੇ 'ਚ ਲਿਖਿਆ ਵੀ ਚਾਹੇ ਤਾਂ ਇਸ ਪੋਰਟਲ ਤੋਂ ਪੇਮੈਂਟਾਂ ਕਰਨ ਲਈ ਆਇਰਿਸ ਸਕੈਨਰ ਲਾ ਲਓ, ਜੇ ਆਇਰਿਸ ਸਕੈਨਰ ਨਹੀਂ ਲਾਣਾ ਤਾਂ ਥੰਬਨੇਲ, ਜਿਹੜਾ ਥੰਬ ਪ੍ਰਿੰਟ ਹੈ, ਉਹ ਲਗਾ ਲਓ, ਤਾਂ ਜੋ ਜਿਹੜਾ ਜ਼ਿੰਮੇਵਾਰ ਅਧਿਕਾਰੀ, ਜਿਹਦੀ ਜ਼ਿੰਮੇਵਾਰੀ ਬਣਦੀ ਆ, ਉਹੀ ਸਿਰਫ ਪੇਮੈਂਟ ਕਰਵਾ ਸਕੇ। ਸੋ ਆਪਣੇ ਘਪਲੇ, ਇਹਨਾਂ ਦੇ ਬੰਦਿਆਂ ਨੇ ਰਲ ਮਿਲ ਕੇ ਕੀਤੇ ਹੋਏ ਘਪਲੇ ਤੇ ਪੁੱਛੀ ਜਾਂਦੇ ਨੇ ਸਾਡੇ ਤੋਂ ਹੀ ਸਵਾਲ। ਮੈਂ ਪਹਿਲਾਂ ਕਿਹਾ ਵੀ ਕਈ ਵਾਰ ਜਿਹੜਾ ਬੰਦਾ ਚੁਸਤ ਹੁੰਦਾ ਨਾ, ਕਈ ਵਾਰ ਉਹ ਆਪਣੀ ਘੇਰੇਬੰਦੀ 'ਚ ਫਸ ਜਾਂਦਾ ਹੁੰਦਾ।
ਕੀ ਬਾਜਵਾ ਜੀ ਨੂੰ ਪਤਾ ਨਹੀਂ ਸੀਗਾ ਕਿ ਉਹਨਾਂ ਦੇ ਬੰਦੇ ਨੇ ਇਹ ਘਪਲਾ ਕੀਤਾ ਸਭ ਕੁਝ?
ਪਤਾ ਨਹੀਂ ਹੁਣ ਇਹ ਤਾਂ ਕਈ ਵਾਰ ਕਹਿੰਦੇ ਉੱਪਰੋਂ ਹੀ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਬੰਦਿਆਂ ਦੇ ਖਿਲਾਫ ਇਹ ਸਵਾਲ ਲਾਈ ਬੈਠੇ ਹਾਂ। ਸੋ ਉਹਨਾਂ ਦਾ ਹੀ ਸਵਾਲ ਉਹਨਾਂ ਤੇ ਹੀ ਭਾਰੂ ਪੈ ਗਿਆ ਜੀ। ਜਿਹਦੇ ਤਹਿਤ ਅੱਜ ਇੱਕ ਨਵਾਂ ਹੀ ਕੰਮ ਦੇਖਣ ਨੂੰ ਮਿਲਿਆ ਕਿ ਲੀਡਰ ਆਫ ਓਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਉਹਨਾਂ ਨੇ ਅੱਜ ਇੱਕ ਆਪਣਾ ਐਸਾ ਸਵਾਲ ਲਾਇਆ ਕਿ ਮੈਨੂੰ ਲੱਗਦਾ ਉਹ ਆਪਣਾ ਸਵਾਲ ਲਾ ਕੇ ਆਪੇ ਫਸ ਗਏ। ਜਿਹਦੇ ਤਹਿਤ ਇੱਕ ਸਵਾਲ ਸੀ ਉਹਨਾਂ ਦਾ ਕਿ ਇਹ ਠੀਕ ਹੈ ਕਿ 15ਵੇਂ ਵਿੱਤ ਕਮਿਸ਼ਨ ਤੋਂ ਪ੍ਰਾਪਤ ਹੋਈਆਂ ਅਤੇ ਬਲਾਕ ਸੰਮਤੀ ਫਿਰੋਜ਼ਪੁਰ ਨੂੰ ਅਲਾਟ ਕੀਤੀਆਂ ਗਈਆਂ ਗ੍ਰਾਂਟਾਂ ਵਿੱਚ ਧੋਖੇਧੜੀ ਨਾਲ ਕਢਵਾਏ ਗਏ 1,80,87,591 ਰੁਪਏ ਦੇ ਫੰਡਾਂ ਨਾਲ ਸੰਬੰਧਿਤ ਬਲਾਕ ਸੰਮਤੀ ਫਿਰੋਜ਼ਪੁਰ ਦੇ ਅਧਿਕਾਰੀਆਂ ਵਿਰੁੱਧ ਵਿਭਾਗ ਦੁਆਰਾ ਜਾਂਚ ਕੀਤੀ ਗਈ ਹੈ? ਜੇਕਰ ਉਪਰੋਕਤ ਭਾਗ ਓ ਦਾ ਉੱਤਰ ਹਾਂ ਵਿੱਚ ਹੋਵੇ ਤਾਂ ਜ਼ਿੰਮੇਵਾਰ ਵਿਅਕਤੀਆਂ ਦੇ ਵੇਰਵੇ ਕੀ ਹਨ ਅਤੇ ਭਵਿੱਖ ਵਿੱਚ ਅਜਿਹੀ ਘਟਨਾ ਮੁੜ ਵਾਪਰਨ ਤੋਂ ਰੋਕਣ ਲਈ ਇਸ ਕੇਸ ਵਿੱਚ ਕੀ ਕਾਰਵਾਈ ਕੀਤੀ ਗਈ ਹੈ? ਬਾਜਵਾ ਸਾਹਿਬ ਪਹਿਲੀ ਵਾਰ ਅੱਜ ਅੜਿੱਕੇ ਆਏ ਹੋਣਗੇ ਆਪਣਾ ਸਵਾਲ ਕਰਕੇ ਆਪੇ। ਸਭ ਤੋਂ ਪਹਿਲਾਂ ਮੈਂ ਉਰੋਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਮਸਲਾ ਜਿਹੜਾ, ਇਹ ਮਸਲਾ ਹੈਗਾ ਬਲਾਕ ਸੰਮਤੀ ਫਿਰੋਜ਼ਪੁਰ ਦਾ, ਜਿਹੜਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ। ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ, ਇਹ 30/8/2024 ਨੂੰ, 30/8/2024 ਨੂੰ ਭੰਗ ਹੋਈ ਸੀ। ਉਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਬੜੀ ਵੱਡੀ ਗੱਲ ਹੈ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹ ਚੇਅਰਮੈਨ ਹੋਣ ਤੇ ਚੇਅਰਪਰਸਨ ਦੇ ਹੁੰਦੇ ਹੋਏ 6 ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਸਾਰਾ ਤੰਤਰ ਬੰਤਰ ਬੁਣ ਕੇ 1,80,87,591 ਰੁਪਏ ਦਾ ਘਪਲਾ ਹੋ ਗਿਆ। ਘਪਲਾ ਕਿਹਨੇ ਕੀਤਾ? ਅਸੀਂ ਹੈਰਾਨੀ ਦੀ ਗੱਲ, ਇਹਨਾਂ ਨੇ ਨਹੀਂ ਸਾਨੂੰ ਦੱਸਿਆ ਕਿ ਘਪਲਾ ਹੋ ਗਿਆ, ਇਹਨਾਂ ਨੂੰ ਨਹੀਂ ਸੀ ਪਤਾ ਕਿ ਘਪਲਾ ਹੋ ਗਿਆ। ਜਿਵੇਂ ਹੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਦੇ ਇਹ ਧਿਆਨ ਹਿੱਤ ਆਇਆ, ਆਟੋਮੈਟਿਕਲੀ, ਇਹਨਾਂ ਨੇ ਤਾਂ ਨਹੀਂ ਦੱਸਿਆ, ਇਹਨਾਂ ਦੇ ਕਿਸੇ ਚੇਅਰਮੈਨ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਇਹਨਾਂ ਦੇ ਕਿਸੇ ਕਾਂਗਰਸੀ ਦੇ ਲੀਡਰ ਨੇ ਨਹੀਂ ਇਨਫੋਰਮ ਕੀਤਾ, ਕੋਈ ਬਾਜਵਾ ਸਾਹਿਬ ਨੇ ਇਨਫੋਰਮ ਨਹੀਂ ਕੀਤਾ, ਇਹਨਾਂ ਨੇ ਤਾਂ ਅੱਜ ਸਵਾਲ ਲਾਇਆ। ਪਰ ਉਸ ਤੋਂ ਪਹਿਲਾਂ ਪਹਿਲਾਂ ਦੇਖੋ, ਅਸੀਂ ਅੱਜ FIR ਦੀ ਕਾਪੀ ਮੈਂ ਨਾਲ ਲੈ ਕੇ ਆਏ ਹਾਂ। ਅਸੀਂ ਜਿਸ ਦਿਨ ਇਹ ਘਪਲਾ ਹੋਇਆ, ਘਪਲੇ ਤੋਂ 13/12/2024 ਨੂੰ 10:36 ਮਿੰਟ ਤੇ ਅਸੀਂ 6 ਬੰਦਿਆਂ ਦੇ ਉੱਤੇ FIR ਦਰਜ ਕੀਤੀ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਬਲਾਕ ਸੰਮਤੀ ਤੇ ਚੇਅਰਮੈਨ ਦਾ ਵੀ ਨਾਮ ਵਿੱਚ ਹੈ। ਔਰ ਇਸ ਦੇ ਨਾਲ ਨਾਲ ਜਿੱਥੇ FIR ਦਰਜ ਹੋਈ, ਉੱਥੇ ਜਿਹੜੇ ਦੋ ਵਿਅਕਤੀ ਸੀ ਜਿਨ੍ਹਾਂ ਨੇ ਡੋਂਗਲ ਦੀ ਦੁਰਉਪਯੋਗ ਕੀਤਾ ਸੀ, ਕੀਤਾ ਕੀ ਸੀ, ਤੁਹਾਨੂੰ ਉਹ ਵੀ ਦੱਸਦਾ ਅੱਜ ਵੱਡੀ ਗੱਲ। ਇਸ ਕੇਸ ਦੇ ਵਿੱਚ ਕੰਪਿਊਟਰ ਆਪਰੇਟਰਾਂ ਨੇ ਮਿਲ ਕੇ ਇਸ ਕੇਸ ਦੇ ਵਿੱਚ ਡਿਜੀਟਲ ਸਿਗਨੇਚਰ ਤਿਆਰ ਕੀਤੇ ਕਾਰਜ ਸਾਧਕ ਅਫਸਰ ਦੇ ਤੇ ਇਹਨਾਂ ਦੇ ਚੇਅਰਮੈਨ ਦੇ, ਜਿਹੜਾ ਇਹਨਾਂ ਦੀ ਪਾਰਟੀ ਨਾਲ ਸੰਬੰਧ ਰੱਖਦੀ ਚੇਅਰਮੈਨ ਸੀ ਬੀਬੀ, ਉਹਦੇ ਜਾਅਲੀ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ ਤੇ BDPO ਦੇ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ। ਔਰ ਡਿਜੀਟਲ ਸਿਗਨੇਚਰ ਤਿਆਰ ਕਰਕੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਇਹ ਜਿਹੜਾ ਟੋਟਲ ਪੈਸਾ ਸੀ, ਇਹ ਲਗਭਗ ਲਗਭਗ 11 ਕਿਸ਼ਤਾਂ ਦੇ ਵਿੱਚ, 11 ਕਿਸ਼ਤਾਂ ਦੇ ਵਿੱਚ ਇਹਨਾਂ ਨੇ 1,80,87,591 ਰੁਪਏ ਕਢਵਾਏ ਨੇ ਜੀ। ਹੁਣ ਤੁਸੀਂ ਦੇਖੋ, ਸਵਾਲ ਲਾ ਕੇ ਆਪੇ ਫਸ ਗਏ। ਅਸੀਂ ਤਾਂ FIR ਦਰਜ ਕਰਕੇ ਇਹ ਕੇਸ ਆ ਜਿਹੜਾ, ਅਸੀਂ ਉਹ ਬੰਦੇ ਮੁਅੱਤਲ ਵੀ ਕਰਤੇ ਔਰ ਉਸ ਤੋਂ ਬਾਅਦ ਡਿਸਮਿਸ ਕਰਨ ਤੋਂ ਬਾਅਦ ਚੋਂ ਅਸੀਂ ਉਹ ਬੰਦਿਆਂ ਦੀ ਜਿਹੜੀ ਇਨਕੁਆਇਰੀ ਹੈ ਵਿਜੀਲੈਂਸ ਕੋਲ ਦੇਤੀ। ਸੋ ਮੇਰਾ ਅੱਜ ਅੰਦਰੋਂ ਨਿਕਲ ਕੇ ਵਿਧਾਨ ਸਭਾ ਦੇ ਸੈਸ਼ਨ ਚੋਂ ਇਹ ਇਨਫੋਰਮੇਸ਼ਨ ਦੇਣ ਦਾ ਇਸ ਲਈ ਤੁਹਾਡਾ ਮਤਲਬ ਕਿ ਫਰਜ਼ ਬਣਦਾ ਸੀ, ਕਿਉਂਕਿ ਹਮੇਸ਼ਾ ਜਦੋਂ ਵੀ ਇਹ ਵਿਧਾਨ ਸਭਾ ਚ ਆਉਂਦੇ ਨੇ, ਇਹ ਹਮੇਸ਼ਾ ਆ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਗੁੰਮਰਾਹ ਕਰਦੇ ਨੇ। ਸੋ ਇਹਨਾਂ ਦੇ ਇਸ ਆ ਇੱਕ ਬਹੁਤ ਵੱਡਾ ਜੋ ਕੇਸ ਜਿਹੜਾ, ਜਿਹਦੇ ਪਿੱਛੇ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦੀ ਸੱਚਾਈ, ਇਹਦੀ ਪੁਣ ਛਾਣ, ਇਹਦੀ ਕੱਪੜ ਛਾਣ ਕਰਕੇ ਅੱਜ ਮੈਂ ਤੁਹਾਡੇ ਅੱਗੇ ਰੱਖਤੀ। ਧੰਨਵਾਦ ਜੀ।
ਸਾਹਿਬ, ਇਹਦੇ ਚ ਇਹ ਜਦੋਂ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਹੋਰ ਜਗ੍ਹਾ ਤੇ ਵੀ ਕੋਈ ਜਾਂਚ ਹੋਈ ਹੈ ਕੋਈ ਹੋਰ?
ਬਿਲਕੁਲ, ਇਹਦੇ ਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਐਡ ਕਰਦਾ। ਇਹ ਜਿਹੜਾ ਇਹ ਪੋਰਟਲ ਹੈ ਜਿਹਦੇ ਤੋਂ ਪੇਮੈਂਟ ਹੁੰਦੀ ਹੈ ਵਿੱਤ ਕਮਿਸ਼ਨਾਂ ਦੀ, ਇਹ ਈ ਗ੍ਰਾਮ ਪੋਰਟਲ ਹੈ ਜੋ ਕਿ ਕੇਂਦਰ ਸਰਕਾਰ ਦਾ ਪੋਰਟਲ ਹੈ ਜੀ, ਕੇਂਦਰ ਸਰਕਾਰ। ਇਹਦੇ ਚ ਡੋਂਗਲ ਲੱਗਦੇ ਨੇ, ਡੋਂਗਲ ਲੱਗਦੇ ਨੇ। ਤਾਂ ਅਸੀਂ ਸਭ ਤੋਂ ਵੱਡੀ ਗੱਲ ਸਾਡੀ ਇਮਾਨਦਾਰੀ ਦੇਖੋ, ਸਾਡੀ ਸੱਚਾਈ ਦੇਖੋ, ਜਿਵੇਂ ਹੀ ਇਹ ਕੇਸ ਸਾਡੀ ਨਿਗਾਹ 'ਚ ਆਇਆ, ਐਸਾ ਕੰਮ ਕਿਤੇ ਹੋਰ ਨਾ ਹੋਵੇ। ਇਹ ਕੋਈ ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਕੋਈ ਹਰਿਆਣੇ ਦਾ, ਜੰਮੂ ਦਾ ਮਸਲਾ ਨਹੀਂ। ਇਹੀ ਪੋਰਟਲ, ਇਹੀ ਤਰੀਕਾ ਪੇਮੈਂਟਾਂ ਕਢਾਉਣ ਦਾ ਪੂਰੇ ਭਾਰਤ ਦੇ ਵਿੱਚ ਇੱਕੋ ਤਰੀਕਾ। ਪਹਿਲੀ ਵਾਰ ਹੋਇਆ ਹੋਊ ਕਿਸੇ ਸਰਕਾਰ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੋਵੇ ਕਿ ਤੁਹਾਡੇ ਪੋਰਟਲਾਂ ਦੇ ਵਿੱਚ ਐਡਾ ਵੱਡਾ ਖਲਾ ਏ, ਇਹਨੂੰ ਸੰਭਾਲ ਲਿਓ। ਇਸ ਤਰੀਕੇ ਨਾਲ ਤੁਹਾਡੇ ਪੋਰਟਲਾਂ ਚੋਂ ਪੈਸੇ ਦਾ ਮਿਸਯੂਜ਼ ਹੋ ਰਿਹਾ। ਸੋ ਇਸ ਕਰਕੇ ਅਸੀਂ ਚਿੱਠੀ ਲਿਖੀ ਹੈ। ਅਸੀਂ ਉਹਦੇ 'ਚ ਲਿਖਿਆ ਵੀ ਚਾਹੇ ਤਾਂ ਇਸ ਪੋਰਟਲ ਤੋਂ ਪੇਮੈਂਟਾਂ ਕਰਨ ਲਈ ਆਇਰਿਸ ਸਕੈਨਰ ਲਾ ਲਓ, ਜੇ ਆਇਰਿਸ ਸਕੈਨਰ ਨਹੀਂ ਲਾਣਾ ਤਾਂ ਥੰਬਨੇਲ, ਜਿਹੜਾ ਥੰਬ ਪ੍ਰਿੰਟ ਹੈ, ਉਹ ਲਗਾ ਲਓ, ਤਾਂ ਜੋ ਜਿਹੜਾ ਜ਼ਿੰਮੇਵਾਰ ਅਧਿਕਾਰੀ, ਜਿਹਦੀ ਜ਼ਿੰਮੇਵਾਰੀ ਬਣਦੀ ਆ, ਉਹੀ ਸਿਰਫ ਪੇਮੈਂਟ ਕਰਵਾ ਸਕੇ। ਸੋ ਆਪਣੇ ਘਪਲੇ, ਇਹਨਾਂ ਦੇ ਬੰਦਿਆਂ ਨੇ ਰਲ ਮਿਲ ਕੇ ਕੀਤੇ ਹੋਏ ਘਪਲੇ ਤੇ ਪੁੱਛੀ ਜਾਂਦੇ ਨੇ ਸਾਡੇ ਤੋਂ ਹੀ ਸਵਾਲ। ਮੈਂ ਪਹਿਲਾਂ ਕਿਹਾ ਵੀ ਕਈ ਵਾਰ ਜਿਹੜਾ ਬੰਦਾ ਚੁਸਤ ਹੁੰਦਾ ਨਾ, ਕਈ ਵਾਰ ਉਹ ਆਪਣੀ ਘੇਰੇਬੰਦੀ 'ਚ ਫਸ ਜਾਂਦਾ ਹੁੰਦਾ। ਜਿਹਦੇ ਤਹਿਤ